ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਸਾਈਕਲ 'ਤੇ ਸਫ਼ਰ ਕਰਦੇ ਰਹਿੰਦੇ ਹਾਂ ਅਤੇ ਆਪਣੇ ਸਾਹਮਣੇ ਸਾਈਕਲ ਦਾ ਸਾਰਾ ਸਮਾਨ ਪਿਆ, ਜਿੰਨਾ ਕੁ ਵੀ ਆਪਾਂ ਸਫ਼ਰ ਵਿੱਚ ਲੈ ਕੇ ਜਾਂਦੇ ਹਾਂ ਅਤੇ ਆਪਣਾ ਹੈਲਪਫੁਲ ਹੁੰਦਾ। ਅਤੇ ਸਭ ਤੋਂ ਪਹਿਲਾਂ ਆਪਣੇ ਕੋਲ ਹੈਗੀ ਆ ਸੈਲਫੀ ਸਟਿੱਕ, ਜਿਹਨੂੰ ਕਹਿੰਦੇ ਲੰਬੀ ਹੋ ਜਾਂਦੀ ਆ ਇਹ। ਅਤੇ ਉਹ ਤੋਂ ਬਾਅਦ ਹੈਗੀ ਆਪਣੇ ਕੋਲ ਸਨ ਕਰੀਮ, ਅਤੇ ਆਹ ਹੈਗਾ ਆਪਣੇ ਕੋਲ ਪੰਪ, ਜੋ ਹਵਾ ਭਰ ਦਿੰਦਾ, ਤੁਹਾਨੂੰ ਦਿਖਾਉਂਦੇ ਆਪਾਂ। ਅਤੇ ਇੱਦਾਂ ਔਨ ਹੋ ਜਾਂਦਾ ਇਹ। ਇਹਦੇ ਵਿੱਚ ਕਾਰ, ਮੋਟਰਸਾਈਕਲ ਅਤੇ ਇੱਥੋਂ ਚੇਂਜ ਹੁੰਦਾ ਹੈ, ਤੁਹਾਨੂੰ ਦਿਖਾਉਂਦੇ ਹਾਂ। ਅਤੇ ਪਹਿਲਾਂ ਕਾਰ ਆ ਗਈ, ਫਿਰ ਆ ਗਿਆ ਮੋਟਰਸਾਈਕਲ, ਫਿਰ ਆ ਗਿਆ ਸਾਈਕਲ, ਫਿਰ ਆ ਗਿਆ ਫੁੱਟਬਾਲ, ਅਤੇ ਆਹ ਜਿਵੇਂ ਮਿੱਕੀ ਮਾਊਸ ਜਾਂ ਕੋਈ ਵੀ ਆਪਾਂ ਟੋਏ ਕਹਿ ਸਕਦੇ ਹਾਂ। ਅਤੇ ਇਹਦੇ ਵਿੱਚ ਲਾਈਟ ਵੀ ਚੱਲਦੀ ਆ, ਬਲਿੰਕ ਵੀ ਕਰਦੀ ਆ, ਅਤੇ ਪਾਵਰ ਬੈਂਕ ਦਾ ਵੀ ਕੰਮ ਕਰਦਾ। ਬੜਾ ਘੈਂਟ ਲੱਗਿਆ ਮੈਨੂੰ ਇਹ ਅਤੇ ਬਹੁਤ ਮਤਲਬ ਵਧੀਆ। ਅਤੇ ਉਹ ਤੋਂ ਬਾਅਦ ਹੈਗਾ ਆਪਣੇ ਕੋਲ ਇਹ ਆ ਜਾਂਦਾ ਲੋਕ, ਜਿਹੜਾ ਸਾਈਕਲ 'ਤੇ ਲੱਗਦਾ, ਅਤੇ ਹੈੱਡਫੋਨ ਹੋ ਗਏ, ਅਤੇ ਆਹ ਰਿਮੋਟ ਆ, ਜਿਵੇਂ ਆਪਾਂ ਸੈਲਫੀ ਖਿੱਚਦੇ ਹਾਂ, ਫੋਟੋ ਖਿੱਚਦੇ ਹਾਂ, ਆਪਾਂ ਸੈਟਿੰਗ ਕਰਕੇ ਫੋਨ ਦੀ, ਇਹ ਤੋਂ ਕਲਿੱਕ ਕਰਕੇ ਖਿੱਚ ਸਕਦੇ ਹਾਂ ਦੋਨੇ ਬਟਨਾਂ ਤੋਂ। ਅਤੇ ਉਸ ਤੋਂ ਬਾਅਦ ਹੈੱਡ ਉਹ ਆ ਗਏ ਆਪਣੇ, ਆਪਾਂ ਇਹਨੂੰ ਕਹਿੰਦੇ ਸਪੀਕਰ, ਜਿਹੜੇ ਜਿਨ੍ਹਾਂ ਨਾਲ ਆਵਾਜ਼ ਸਾਫ਼ ਆ ਜਾਂਦੀ ਹੈ ਅਤੇ ਮਾਈਕ ਫੋਨ ਦੂਰ ਹੁੰਦਾ ਨਾ, ਅਤੇ ਉਹਨਾਂ ਨਾਲ ਕੰਟੈਕਟ ਹੋ ਜਾਂਦੇ ਆ ਇਹ। ਅਤੇ ਉਹ ਤੋਂ ਬਾਅਦ ਹੈਗਾ ਆਪਣੇ ਕੋਲ ਮਸਾਜਰ, ਜਦੋਂ ਥਕਾਵਟ ਹੁੰਦੀ ਆ ਇਹ ਸੈੱਟ ਕਰ ਦਿੰਦਾ ਸਰੀਰ ਨੂੰ ਰਿਲੈਕਸ। ਸਾਲਟ ਹੋ ਗਿਆ, ਚਨਾ ਮਸਾਲਾ ਹੋ ਗਿਆ, ਬਿਸਕੁਟ ਹੋ ਗਏ ਅਤੇ ਝੰਡਾ ਹੋ ਗਿਆ। ਆਹ ਹੈਗਾ ਆਪਣਾ ਪੈਂਚਰ ਦਾ ਸਮਾਨ ਸਾਰਾ, ਇਹਨਾਂ ਨਾਲ ਟਾਇਰ ਖੁੱਲ੍ਹ ਜਾਂਦਾ। ਟਿਊਬ ਹੋ ਗਈ ਜਿਹੜੀ ਟੈਂ ਟਾਇਰ ਪੈਂਚਰ 'ਤੇ ਲਾਉਣ ਦੀ ਕੰਮ ਆਉਂਦੀ, ਪੈਂਚਰ ਹੋ ਗਏ, ਰੇਗਮਾਰ ਹੋ ਗਿਆ, ਇਹਦੇ ਵਿੱਚ ਬਾਲ ਹੋ ਗਏ ਅਤੇ ਨਿਊਜ਼ਲਾਂ ਹੋ ਗਈਆਂ, ਟੇਪ ਹੋ ਗਈ, ਐਲ ਕੀ ਹੋ ਗਈ, ਪਲਾਸ ਹੋ ਗਿਆ, ਨੰਬਰ ਪਲੇਟ ਹੋ ਗਈ, ਪਰਸ ਹੋ ਗਿਆ, ਦੋ ਪਾਵਰ ਬੈਂਕਾਂ ਹੋ ਗਈਆਂ। ਆਹ ਵੀਹ ਹਜ਼ਾਰ ਐਮ ਐਚ ਆ, ਆਹ ਦਸ ਹਜ਼ਾਰ ਐਮ ਐਚ ਆ, ਅਤੇ ਇਹ ਦੂਜੀ ਵੀ ਮੈਗਨੇਟ ਵੀ ਆ। ਇਹ ਸਪੀਕਰ ਹੋ ਗਿਆ ਅਤੇ ਆਹ ਹੋ ਗਿਆ ਟਿਊਬਾਂ, ਕੋਲਗੇਟ, ਫੇਸ ਵਾਸ਼, ਸਾਬਣ, ਬੁਰਸ਼। ਇਹਦੇ ਵਿੱਚ ਆਪਣੇ ਪੱਗ ਪਿੰਨ ਪੈਂਦੇ ਆ। ਅਤੇ ਆਹ ਹੈਗੀਆਂ ਨੇ ਬਲਿੰਕ ਲਾਈਟਾਂ, ਸੱਤ ਤਰ੍ਹਾਂ ਦੀ ਲਾਈਟ ਮਾਰਦਾ ਇਹ। ਅਤੇ ਦੇਖੋ, ਅਤੇ ਆਹ ਵੀ ਬੜੀ ਘੈਂਟ ਲਾਈਟ ਆ ਜਿਹੜੀ ਆਹ ਵਾਲੀ ਆ, ਪਿੱਛੇ ਲੱਗ ਜਾਂਦੀ ਸਾਈਕਲ 'ਤੇ ਇਹ, ਅਤੇ ਸਿੰਗਲ ਸਿੰਗਲ ਵੀ ਚੱਲਦੀ ਆ ਇਹ ਅਤੇ ਬਲਿੰਕ ਵੀ ਕਰਦੀ ਆ। ਉਸ ਤੋਂ ਬਾਅਦ ਐਨਕਾਂ ਆ ਗਈਆਂ, ਅਤੇ ਇਹਦੇ ਵਿੱਚ ਗਲੂਕੋਨ ਡੀ ਹੋ ਗਿਆ, ਅਤੇ ਬਾਕੀ ਡਬਲਯੂ ਐਚ ਓ ਦੇ ਹੋ ਗਏ ਆਪਣੇ, ਜਿਹੜੇ ਆਪਣੇ ਹੁੰਦੇ ਆ ਪਾਣੀ ਪੂਣੀ ਤੋਂ ਕੰਮ ਆਉਂਦੇ ਆ, ਉਹ ਓ ਆਰ ਐਸ ਕਹਿ ਦਿੰਦੇ ਜਿਹਨੂੰ ਆਪਾਂ। ਇਹ ਹੋ ਗਿਆ ਆਪਣਾ ਮੈਡੀਸਨ ਵਾਲਾ ਬਾਕਸ। ਇਹਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਖੋਲ੍ਹ ਕੇ ਕੀ ਕੀ ਹੁੰਦਾ। ਇਹ 'ਚ ਦਵਾਈਆਂ ਹੁੰਦੀਆਂ ਨੇ। ਅਤੇ ਪਹਿਲਾਂ ਆਪਣੇ ਕੋਲ ਕੈਪਸੂਲ ਆ ਗਏ ਟੀ ਐਸ ਆਰ ਦੇ, ਹੈ ਨਾ। ਫਿਰ ਆ ਗਏ ਲੂਜ਼ ਮੋਸ਼ਨ ਵਾਲੇ ਕੈਪਸੂਲ, ਆਹ ਵੀ ਪੇਟ ਦੀ ਆ, ਲੂਜ਼ ਮੋਸ਼ਨ ਤੋਂ ਇਨਫੈਕਸ਼ਨ ਹੋਵੇ, ਪੈਰਾਸੀਟਾਮੋਲ, ਡਿਸਪਰੇਨ ਹੋ ਗਈ।
ਅਤੇ ਆਹ ਘਬਰਾਹਟ ਤੋਂ ਇੱਕ ਖੁਰਾਕ ਬਣਾਈ ਹੋਈ ਸੀਗੀ, ਵੈਸੇ ਲੋੜ ਨਹੀਂ ਪੈਂਦੀ ਇਹਦੀ, ਵੈਸੇ ਐਮਰਜੈਂਸੀ ਰੱਖੀ ਆ। ਸੀਰ ਹੋ ਗਿਆ ਅਤੇ ਆਹ ਹੋ ਗਿਆ ਵਿਟਾਮਿਨ ਸੀ ਦੇ ਕੈਪਸੂਲ। ਐਸਟਰੋ ਪਈ ਅੱਖਾਂ 'ਚ ਪਾਉਣ ਨੂੰ, ਅਤੇ ਆਹ ਪੇਟ ਖਰਾਬ ਹੋਵੇ ਆਪਣੀ ਵੋਮਟਿੰਗ ਲਈ ਉਹ ਚੀਜ਼ ਹੋ ਗਈ। ਅਤੇ ਆਹ ਆਪਣੇ ਕੋਈ ਵੀ ਇਨਫੈਕਸ਼ਨ ਹੋ ਗਈ ਹੋਵੇ, ਜਿਵੇਂ ਖਾਜ ਹੁੰਦੀ ਆ ਜਾਂ ਚੀਕਾ ਚੂਕਾ ਕਹਿ ਦਿੰਦੇ ਨੇ ਪੰਜਾਬੀ 'ਚ, ਉਹਦੇ ਕੰਮ ਆਉਂਦੀ ਆ। ਇਹ ਹੈਗੇ ਇਨੋ, ਦੋ ਤਿੰਨ ਪੈਕਟ ਹੋਰ ਪਏ ਨੇ ਆਪਣੇ ਕੋਲ, ਅਤੇ ਮੂਵ ਅਤੇ ਅੱਖਾਂ 'ਚ ਪਾਉਣ ਨੂੰ ਦਵਾਈ, ਠੀਕ ਆ। ਅਤੇ ਬਾਕੀ ਆਹ ਆਪਣੇ ਕੋਲ ਹੈਗਾ ਕੈਰੀ ਬੈਗ, ਜਿਹਨੂੰ ਕਹਿੰਦੇ ਨੇ ਆਪਣੇ ਫਰੰਟ 'ਤੇ ਲੱਗ ਜਾਂਦਾ। ਟਰਾਈਪੋਡ ਪਿਆ, ਪਰਫਿਊਮ ਹੋ ਗਏ, ਵਾਟਰ ਬੋਤਲ ਹੋ ਗਈ, ਅਤੇ ਇਹ 'ਚ ਆਪਾਂ ਚਾਹ ਜਾਂ ਕੌਫੀ ਪਾ ਕੇ ਲਿਆ ਸਕਦੇ ਹਾਂ ਚੌਵੀ ਘੰਟੇ ਹੌਟ ਐਂਡ ਕੋਲਡ। ਅਤੇ ਆਹ ਹੈਗਾ ਆਪਣਾ ਮੁਗਲੈਲ, ਜਿਹੜਾ ਆਪਾਂ ਸਾਈਕਲ 'ਤੇ ਲਾ ਸਕਦੇ ਹਾਂ, ਥੋੜ੍ਹਾ ਮੋਟਾ ਪ੍ਰੋਬਲਮ ਆਉਂਦੀ ਹੈ। ਬਾਕੀ ਆਲਮੋਸਟ ਤੁਹਾਨੂੰ ਸਾਰਾ ਸਮਾਨ ਦਿਖਾਈ ਦਿੱਤਾ ਆਪਾਂ ਨੇ। ਅਤੇ ਆਹ ਖੜ੍ਹੀ ਆਪਣੀ ਸਾਈਕਲ ਹੀ, ਅਤੇ ਇਹ ਹੈਗਾ ਆਪਣਾ ਸਾਈਕਲ 'ਤੇ ਸਫ਼ਰ ਪੰਜਾਬ ਦਾ। ਉਹ ਆਪਣਾ ਰੂਮ ਥੋੜ੍ਹਾ ਰੈਡੀ ਕਰਿਆ ਹੋਇਆ ਹੈ ਨਾ। ਅਤੇ ਹਾਂ, ਆਪਾਂ ਨੂੰ ਸਰਟੀਫਿਕੇਟ ਮਿਲਿਆ ਸੀਗਾ, ਪਰ ਰਾਈ ਰਾਈਡ ਲਾਈ ਸੀਗੀ ਇੱਕ, ਹੋਰ ਵੀ ਕਾਫੀ ਮੈਡਲ ਪਏ ਨੇ। ਅਤੇ ਲਓ ਜੀ ਦੇਖੋ, ਕੱਲ੍ਹ ਨੂੰ ਆਪਾਂ ਜਾਣਾ ਸ੍ਰੀ ਅਨੰਦਪੁਰ ਸਾਹਿਬ। ਇਹ ਸਾਰਾ ਆਪਣਾ ਸਫ਼ਰ ਦਾ ਸਮਾਨ ਆ। ਬਾਕੀ ਤੁਹਾਨੂੰ ਪਤਾ ਲੋਅਰ ਟੀ ਸ਼ਰਟ ਹੋ ਗਈ, ਪੱਗਾਂ ਹੋ ਗਈਆਂ, ਉਹ ਤਾਂ ਚਲੋ ਆਪਾਂ ਨੂੰ ਨੋਰਮਲ ਜਿੰਨੀ ਜਿੰਨੀ ਲੋੜ ਹੁੰਦੀ ਆ ਉਨੀਆਂ ਉਨੀਆਂ ਲਿਜਾ ਸਕਦੇ ਹਾਂ। ਅਤੇ ਬਸ ਆਹ ਮੇਨ ਜ਼ਰੂਰੀ ਸਮਾਨ ਆ। ਅਤੇ ਮੇਨ ਆਹ ਹੈਗੇ ਨੇ ਆਪਣੇ ਸਾਈਡ ਬੈਗ ਦੋਨੇ, ਜਿਹੜੇ ਸਾਈਕਲ ਦੇ ਕਲੀਅਰ ਦੇ ਪਿੱਛੇ ਲੱਗ ਜਾਂਦੇ ਆ। ਅਤੇ ਫੋਨ ਟੰਗਣ ਨੂੰ ਸਟੈਂਡ ਹੋ ਗਿਆ, ਇਹਦੇ ਵਿੱਚ ਵਾਟਰਪਰੂਫ ਆ ਇਹ ਬੈਗ, ਇਹਦੇ ਵਿੱਚ ਆਪਾਂ ਸਪੇਸ ਹੈਗੀ ਆ, ਪਾਵਰ ਬੈਂਕ ਰੱਖ ਸਕਦੇ ਹਾਂ, ਇਹਦੇ ਵਿੱਚ ਫੋਨ ਲੱਗ ਜਾਂਦਾ ਇੱਥੇ। ਅਤੇ ਬਸ ਸਮਾਨ ਬਸ ਆਪਣੇ ਕੋਲ ਲਿਆ ਇਹੀ ਹੁੰਦਾ ਅਤੇ ਇਹੀ ਸਾਰਾ ਵਰਤਿਆ ਜਾਂਦਾ, ਇੰਨੀ ਕੁ ਹੀ ਲੋੜ ਹੁੰਦੀ ਆ। ਬਾਕੀ ਹੋ ਸਕਦਾ ਵੱਧ ਘੱਟ, ਜਿਵੇਂ ਲੰਬਾ ਸਫ਼ਰ ਹੋਵੇ ਉਹਦੇ ਲਈ ਅਲੱਗ ਹੋ ਗਿਆ, ਲੇਹ ਲਦਾਖ ਦਾ ਕਰਨਾ ਉਹਦੇ ਲਈ ਟਿਊਬਾਂ ਦੀ ਘੱਟ, ਫਿਰ ਟਾਇਰ ਦੀ ਵੀ ਲੋੜ ਪੈ ਜਾਂਦੀ, ਇੱਕ ਅੱਧਾ ਕੈਰੀ ਕਰਨਾ ਪੈਂਦਾ। ਐਲਕੀ ਹੋ ਗਈਆਂ, ਪਲਾਸ ਹੋ ਗਿਆ, ਝੰਡਾ ਹੋ ਗਿਆ, ਪਰਸ ਹੋ ਗਿਆ। ਬਾਕੀ ਤੁਸੀਂ ਸਾਰਾ ਆਲਮੋਸਟ ਤੁਸੀਂ ਦੇਖ ਹੀ ਸਕਦੇ ਹੋ ਨਾ, ਜੇ ਕੋਈ ਇੱਕ ਅੱਧਾ ਰਹਿ ਗਿਆ ਹੋਣਾ ਤਾਂ ਤੁਹਾਨੂੰ ਪਤਾ ਨੋਰਮਲ ਜੀ ਹੋਣਾ ਉਹ ਵੀ ਹੈ ਨਾ। ਅਤੇ ਦੇਖੋ ਤੁਸੀਂ, ਇਹ ਚੀਜ਼ ਹੁੰਦੀ ਆ ਸਫ਼ਰ ਦੇ ਲਈ।
The dawn paints gold on the mountain's crown, while rivers whisper truth as they flow down. And their songs entwine with the trees that stand, knotted in time by nature's hand. Each echoing step on the forest floor opens a world Through an ancient door. The silence alive, yet brimming with sound. In the arms of solitude, I am found. Oh, whispering pines, sing me your tune. Caught in the rhythm, the stars and the moon. Teach me the language of rustling leaves, stories that linger on the breath of the breeze.